INDIAN MOTIVATION channel ਦੇਖ ਰਹੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਸੋ ਤੁਹਾਨੂੰ ਗੁੜ ਦੀ ਸਾਰੀ ਪ੍ਰੋਸੈਸ ਦਿਖਾ ਰਹੇ ਹਾਂ ਵੀਰ ਜੀ। ਇਸ ਤਰ੍ਹਾਂ ਰੋਹ ਕੱਢ ਕੇ ਅਤੇ ਇਸ ਨੂੰ ਕੜਾਹੇ ਵਿੱਚ ਐਂ ਪਾਇਆ ਜਾਂਦਾ ਹੈ ਅਤੇ ਇਸ ਤੋਂ ਬਾਅਦ ਇਸ ਨੂੰ ਸੇਕ ਦੇ ਕੇ ਥੱਲੇ ਅੱਗ ਬਾਲ ਕੇ ਅਤੇ ਇਸ ਦੀ ਮੈਲ ਉਤਾਰੀ ਜਾ ਰਹੀ ਹੈ।
ਪ੍ਰੋਪਰ।
ਮਿੱਠਾ ਸੋਡਾ ਲਗਾਇਆ ਜਾਂਦਾ ਇਸ ਦੀ ਮੈਲ ਉਤਾਰਨ ਦੇ ਲਈ ਸੋਡੀਅਮ ਬਾਈਕਾਰਬੋਨੇਟ ਦੀ ਵਰਤੋਂ ਕੀਤੀ ਜਾਂਦੀ ਆ। ਉਸਨੂੰ ਥੋੜ੍ਹਾ ਜਿਹਾ ਪਾ ਕੇ ਇਸ ਰੋਹ ਦੇ ਵਿੱਚ ਅਤੇ ਇਸ ਤਰ੍ਹਾਂ ਮੈਲ ਉਤਾਰੀ ਜਾਂਦੀ ਹੈ।
ਹਵਾ ਤੇਜ਼ ਪੈਂਦੀ ਆ ਨਾ, ਹਵਾ ਇਹ ਆ, ਹਵਾ ਜ਼ਿਆਦਾ ਤੇਜ਼ ਆ
ਸਾਰੀ ਮੈਲ ਇਕੱਠੀ ਕਰਕੇ ਇਸ ਛਾਨਣੇ 'ਚ ਪਾਈ ਜਾਂਦੀ ਹੈ।
ਵਗਦੀ ਪਈ।
ਜੇ ਮੈਲ ਇਕੱਠੀ ਨਾ ਕੀਤੀ, ਮੈਲ ਨਾ ਲਾਹੀ ਗਈ, ਤਾਂ ਫਿਰ ਗੁੜ ਦੀ ਜਿਹੜੀ ਕੁਆਲਿਟੀ ਹੈ ਉਹ ਵਧੀਆ ਨਹੀਂ ਬਣਦੀ। ਸੋ ਨੈਚੁਰਲ ਤਰੀਕੇ ਦੇ ਨਾਲ ਤਿਆਰ ਕੀਤਾ ਹੋਇਆ ਗੁੜ ਹੈ ਵੀਰ ਜੀ। ਸੋ ਤੁਹਾਨੂੰ ਸਾਰੀ ਪ੍ਰੋਸੈਸ ਦਿਖਾਵਾਂਗੇ। ਸ਼ੁੱਧ ਦੇਸੀ ਗੁੜ, ਜਿਸ ਨੂੰ ਖਾਣ ਦੇ ਫਾਇਦੇ ਵੀ ਬਹੁਤ ਨੇ।
ਮਿੱਠਾ ਸੋਡਾ ਪਾ ਕੇ ਮੈਂ ਲਾਤੀ।
ਇਹ ਉਬਾਲ ਆ ਰਿਹਾ ਥੋੜ੍ਹਾ ਥੋੜ੍ਹਾ ਹਾਲੇ, ਅਤੇ ਇਹ ਨਾਲ ਦੀ ਨਾਲ ਇਹ ਵੀਰ ਮੈਲ ਇਕੱਠੀ ਕਰ ਰਹੇ ਨੇ ਤਾਂ ਜੋ ਰੋਹ ਦੀ ਜਿਹੜੀ ਸਫਾਈ ਆ ਉਹ ਹੁੰਦੀ ਰਹੇ।
ਸਿੱਟ ਦੋ, ਸਿੱਟੋ ਇੱਕ ਚਮਚਾ ਹੋਰ ਡੇਢ। ਹਾਂਜੀ, ਨਹੀਂ, ਅੱਗੇ ਨਾਲ ਤਾਂ ਫਰਕ ਪੈ ਗਿਆ। ਉਹ ਤਾਂ ਘਟਣਾ ਹੀ ਆ।
ਜਿਹੜੀ ਥੋੜ੍ਹੀ ਥੋੜ੍ਹੀ ਮੈਲ ਵਗੈਰਾ ਜੋ ਵੀ ਵਿੱਚ ਇਹਦੇ ਵੇਸਟੇਜ ਹੈ ਥੋੜ੍ਹੀ, ਅਤੇ ਉਹ ਸਾਰੀ ਇਕੱਠੀ ਕਰਕੇ ਸਾਈਡ 'ਤੇ।
ਹਾਂ, ਨਹੀਂ, ਅੱਗੇ ਪਹਿਲਾਂ ਆਵੇ ਆਹ ਕਾਲੀ ਜੀ ਪਈ ਆ, ਪਹਿਲਾਂ ਕਾਲੀ ਜੀ ਆ। ਹੋਰ ਲਾ।
ਇਹ ਦੇਖੋ, ਇਹ ਸੋਡੀਅਮ ਬਾਈਕਾਰਬੋਨੇਟ ਲਗਾਇਆ ਜਾ ਰਿਹਾ ਹੈ, ਮਿੱਠਾ ਸੋਡਾ ਜਿਸ ਨੂੰ ਕਹਿੰਦੇ ਆ। ਜਦੋਂ ਇਸ ਨੂੰ ਲਗਾਵਾਂਗੇ ਤਾਂ ਫਿਰ ਮੈਲ ਦੁਬਾਰਾ ਰੋਹ ਦੇ ਉੱਤੇ ਉੱਤੇ ਸਾਰੀ ਇਕੱਠੀ ਹੋ ਜਾਏਗੀ। ਸੋ ਤੁਸੀਂ ਦੇਖ ਰਹੇ ਹੋ, ਇਹ ਸਾਰੀ ਮੈਲ ਚੱਕ ਲਵਾਂਗੇ ਉੱਤੋਂ ਇਕੱਠੀ ਕਰਕੇ ਸਾਰੀ ਦੀ ਸਾਰੀ, ਫਿਰ ਉਸੇ ਤਰ੍ਹਾਂ ਹੀ ਇਸ ਨੂੰ ਛਾਨੇ 'ਚ ਪਾਵਾਂਗੇ। ਸੋ ਹੁਣ ਵੀਰ ਜੀ ਗੁੜ ਬਣਨ ਦੀ ਪ੍ਰੋਸੈਸ ਅੱਗੇ ਤੁਰ ਚੁੱਕੀ ਹੈ। ਇਹ ਜੋ ਰੋਹ ਹੈ ਇਹ ਉਬਾਲ ਖਾ ਖਾ ਕੇ ਰਿੱਝ ਰਹੀ ਹੈ ਅਤੇ ਇਸ ਤਰ੍ਹਾਂ ਨਾਲ ਦੀ ਨਾਲ ਹੀ ਇੱਦਾਂ ਹੋਰ ਜਿਵੇਂ ਜਿਵੇਂ ਉਬਾਲਾ ਖਾਈ ਜਾਵੇਗੀ, ਜਿੰਨੀ ਥੋੜ੍ਹੀ ਥੋੜ੍ਹੀ ਮੈਲ ਵਗੈਰਾ ਜੋ ਵੀ ਆਉਂਦੀ ਰਹੇਗੀ ਸਾਈਡ 'ਤੇ, ਉਹ ਸਾਰੀ ਇਸ ਤਰ੍ਹਾਂ ਇਕੱਠੀ ਕਰ ਲਈ ਜਾਵੇਗੀ। ਜਿਤਨੀ ਮੈਲ ਇਸ ਦੇ ਉੱਤੋਂ ਇਕੱਠੀ ਕੀਤੀ ਜਾਵੇਗੀ, ਉਤਨਾ ਹੀ ਗੁੜ ਦੀ ਜਿਹੜੀ ਮਤਲਬ ਰੰਗ ਹੈ ਜਿਹੜਾ ਬਣਨਾ ਹੈ ਉਹ ਸਾਫ਼ ਬਣੇਗਾ।
ਇਹ ਹੁਣ ਤੁਸੀਂ ਦੇਖ ਰਹੇ ਹੋ ਵੀਰ ਜੀ, ਜੋ ਕਿ ਗੁੜ ਹੈ ਉਹ ਉੱਪਰ ਜਿਵੇਂ ਜਿਵੇਂ ਸੇਕ ਵੱਧ ਕੇ ਗੁੜ ਪੱਕ ਰਿਹਾ ਹੈ, ਉਵੇਂ ਉਵੇਂ ਕੜਾਹੇ 'ਚ ਉਬਲ ਉਬਲ ਕੇ ਉੱਪਰ ਨੂੰ ਆ ਰਿਹਾ ਹੈ। ਇਹ ਦੇਖੋ, ਬੁਲਬੁਲੇ ਫੁੱਟ ਰਹੇ ਨੇ, ਜੋ ਕਿ ਕੰਡੀਸ਼ਨ ਹੈ ਕਿ ਹਾਂ, ਇਹ ਗੁੜ ਬਣਨ ਦੇ ਬਹੁਤ ਹੀ ਨਜ਼ਦੀਕ ਹੈ। ਸੋ ਇਸ ਦਾ ਕਲਰ ਜਿਹੜਾ ਹੈ ਉਹ ਬਹੁਤ ਸ਼ਾਨਦਾਰ ਹੈ। ਮੈਂ ਬੇਨਤੀ ਫਿਰ ਤੋਂ ਕਰ ਰਿਹਾ ਹਾਂ, ਜੇਕਰ ਕਿਸੇ ਵੀਰ ਭਰਾ ਨੂੰ ਗੁੜ, ਦੇਸੀ ਗੁੜ ਖਰੀਦਣਾ ਹੋਵੇ ਤੋ ਡਿਸਕ੍ਰਿਪਸ਼ਨ ਦੇ ਵਿੱਚ ਆਪਣਾ ਕੰਟੈਕਟ ਨੰਬਰ ਦੇ ਦਊਂਗਾ, ਉਸ 'ਤੇ ਕੰਟੈਕਟ ਕਰ ਸਕਦਾ ਹੈ। ਅਤੇ ਗੁੜ ਜਿਹੜਾ ਹੈ, ਜੇ ਦੂਰ ਵੀ ਕੋਈ ਵੀਰ ਬੈਠਾ ਹੈ ਤਾਂ ਉਸਨੂੰ ਪਾਰਸਲ ਵੀ ਕਰ ਦਿੱਤਾ ਜਾਵੇਗਾ। ਸੋ ਹੁਣ ਗੁੜ ਦੀ ਜਿਹੜੀ ਹੈ ਉਹ ਲਾਸਟ ਪ੍ਰੋਸੈਸਿੰਗ ਵੱਲ ਨੂੰ ਚੱਲ ਪਿਆ ਹੈ, ਜਿੱਥੇ ਕਿ ਹੁਣ ਬਸ ਕੋਈ ਥੋੜ੍ਹੇ ਸਮੇਂ ਦੇ ਵਿੱਚ ਹੀ ਜੋ ਗੁੜ ਬਣ ਜਾਵੇਗਾ। ਅਤੇ ਇਹ ਤੁਸੀਂ ਦੇਖੋ, ਹੁਣ ਇਹ ਗੁੜ ਜੋ ਹੈ ਕਿ ਬਸ ਬਣ ਚੁੱਕਾ ਹੈ ਵੀਰ ਜੀ। ਹੁਣ ਇਸ ਦੇ ਵਿੱਚ ਲੱਕੜ ਦਾ, ਜਿਸ ਨੂੰ ਘਾਵਾਂ ਬੋਲਦੇ ਹਾਂ, ਅਤੇ ਉਹ ਘਾਵਾਂ ਜਿਹੜਾ ਇਸ 'ਚ ਚਲਾਇਆ ਜਾਵੇਗਾ। ਉਸ ਘਾਵੇਂ ਦੀ ਵਰਤੋਂ ਵੀ ਤੁਹਾਨੂੰ ਦੱਸ ਦਈਏ ਵੀਰ ਜੀ ਕਿਸ ਲਈ ਕਰਦੇ ਹਾਂ। ਜਦੋਂ ਇਹ ਗੁੜ ਜਿਹੜਾ ਹੈ ਉਹ ਪੱਕ ਜਾਂਦਾ ਹੈ ਅਤੇ ਥੱਲੇ ਕੜਾਹੇ ਦੇ ਨਾ ਲੱਗੇ, ਸੜੇ ਨਾ, ਉਸ ਦੇ ਲਈ ਉਹ ਲੱਕੜ ਦੇ ਘਾਵੇਂ ਦੀ ਵਰਤੋਂ ਕੀਤੀ ਜਾਂਦੀ ਹੈ। ਉਸਨੂੰ ਇਸ ਦੇ ਵਿੱਚ ਪਾ ਕੇ ਗੁੜ ਦੇ ਅਤੇ ਹਿਲਾਇਆ ਜਾਂਦਾ ਹੈ ਤਾਂ ਕਿ ਜਿਹੜਾ ਗੁੜ ਹੈ ਉਹ ਕੜਾਹੇ ਦੇ ਥੱਲੇ ਨਾ ਲੱਗੇ। ਸੋ ਇਹ ਗੁੜ ਬਣਨ ਦੀ ਲਾਸਟ ਸਟੇਜ ਹੈ। ਇਸ ਤਰ੍ਹਾਂ ਘਾਵਾਂ ਚਲਾਇਆ ਜਾਏਗਾ ਕੋਈ 10-15 ਮਿੰਟ, ਅਤੇ ਜਦੋਂ ਗੁੜ ਦੀ ਜਿਹੜੀ ਥਿਕਨੈਸ ਹੈ ਉਹ ਕਾਫੀ ਜ਼ਿਆਦਾ ਹੋ ਜਾਏਗੀ। ਇਸ ਟਾਈਮ ਹਾਲੇ ਮਤਲਬ ਬਹੁਤ ਪਤਲਾ ਹੈ। ਹੁਣ ਜੋ ਤਕਰੀਬਨ ਤਕਰੀਬਨ ਗੁੜ ਨੂੰ ਖੱਟੇ ਜਿਹੇ ਰੰਗ ਦੀ ਜਿਹੜੀ ਹੈ ਉਹ ਕਲਰ ਜਿਹੜਾ ਨੈਚੁਰਲ ਹੈ ਉਹ ਗੁੜ ਦੇ ਉੱਤੇ ਆਉਂਦਾ ਜਾ ਰਿਹਾ ਹੈ।
ਵੀ ਵੇਲਣੇ ਚੱਲਦੇ।
ਅਤੇ ਇਹ ਦੇਖੋ ਵੀਰ ਜੀ, ਹੁਣ ਗੁੜ ਕਾਫੀ ਸੰਘਣਾ ਹੋ ਚੁੱਕਾ ਹੈ। ਇਹ ਹਿਲਾ ਰਹੇ ਹਾਂ ਤਾਂ ਸਾਈਡ 'ਤੇ ਦੇਖੋ ਜੋ ਹੀ ਇਹਦੀ ਥਿਕਨੈਸ ਪਹਿਲਾਂ ਨਾਲੋਂ ਵੱਧ ਚੁੱਕੀ ਹੈ। ਇਸ ਤਰ੍ਹਾਂ ਇਸ ਨੂੰ ਹਿਲਾਉਂਦੇ ਜਾਵਾਂਗੇ ਤਾਂ ਜੋ ਜਿਹੜਾ ਗੁੜ ਹੈ ਉਹ ਥੱਲੇ ਲੱਗੇ ਨਾ। ਅਤੇ ਜੇ ਗੁੜ ਇਸ ਸਟੇਜ 'ਤੇ ਆ ਕੇ ਸੜਦਾ ਹੈ ਤਾਂ ਫਿਰ ਉਹ ਖਾਣ 'ਚ ਵੀ ਥੋੜ੍ਹਾ ਜਿਹਾ ਸਹੀ ਨਹੀਂ ਲੱਗੇਗਾ। ਸੋ ਇਸ ਤਰ੍ਹਾਂ ਹਿਲਾਉਂਦੇ ਜਾਵਾਂਗੇ ਇਸ ਨੂੰ ਚੰਗੀ ਤਰ੍ਹਾਂ। ਜੋ ਕਿ ਇਹ ਘਾਵਾਂ ਤੁਹਾਨੂੰ ਦਿਖਾ ਰਿਹਾ ਵੀਰ ਜੀ, ਇਹ ਚੱਲ ਰਿਹਾ ਹੈ। ਇਸ ਨੂੰ ਰੋਕ ਨਹੀਂ ਸਕਦੇ, ਕਿਉਂਕਿ ਜੇ ਇਸ ਨੂੰ ਇੱਥੇ ਰੋਕਿਆ ਗਿਆ ਤਾਂ ਜਿਹੜਾ ਗੁੜ ਹੈ ਉਹ ਸੜ ਜਾਵੇਗਾ। ਇਸ ਤਰ੍ਹਾਂ ਇਸ ਨੂੰ ਲਗਾਤਾਰ ਹੀ ਹਿਲਾਉਣਾ ਪਵੇਗਾ। ਸੋ ਇਹ ਤੁਹਾਨੂੰ ਦਿਖਾ ਰਹੇ ਹਾਂ। ਹੁਣ ਵੀਰ ਜੀ ਬਸ ਗੁੜ ਜੋ ਹੈ ਉਹ ਲਾਸਟ ਸਟੇਜ 'ਤੇ ਪਹੁੰਚ ਚੁੱਕਾ ਹੈ। ਹੁਣ ਇਸ ਨੂੰ ਕੜਾਹੇ ਦੇ ਵਿੱਚੋਂ ਇਸ ਲੱਕੜ ਦਾ ਜੋ ਇਹ ਗੰਢ ਹੈ ਅਤੇ ਇਸ ਦੇ ਵਿੱਚ ਪਾਇਆ ਜਾਵੇਗਾ। ਅਤੇ ਇਹ ਵੀਰ ਕਹਿੰਦਾ ਸੀ ਵੀ ਗੁੜ ਦੀ ਚਾਟ ਲਾਉਣੀ ਹੈ, ਤਾਂ ਉਹ ਚਾਟ ਲਾ ਰਿਹਾ ਹੈ। ਸੋ ਵੀਰ ਜੀ ਹੁਣ ਫਾਈਨਲੀ ਗੁੜ ਬਣ ਕੇ ਤਿਆਰ ਹੈ। ਗੰਢ ਦੇ ਵਿੱਚ ਇਹ ਬਿਲਕੁਲ ਨੈਚੁਰਲ ਗੁੜ ਹੈ, ਕੋਈ ਵੀ ਕਲਰ ਵਗੈਰਾ ਇਸ 'ਚ ਐਡ ਨਹੀਂ ਕੀਤਾ ਗਿਆ। ਸੋ ਫਿਰ ਤੋਂ ਬੇਨਤੀ ਹੈ ਮੇਰੇ ਵੀਰਾਂ ਨੂੰ, ਜੇ ਕਿਸੇ ਨੇ ਵੀ ਗੁੜ ਦਾ ਔਡਰ ਲਗਾਉਣਾ ਹੋਵੇ ਤਾਂ ਉਹ ਡਿਸਕ੍ਰਿਪਸ਼ਨ 'ਚ ਦਿੱਤੇ ਨੰਬਰ 'ਤੇ WhatsApp ਜਾਂ ਕਾਲ ਸਿੱਧੀ ਕਰਕੇ ਅਤੇ ਔਡਰ ਦੇ ਸਕਦਾ ਹੈ।
ਕੱਚਾ ਛੱਡ ਕੇ ਉਹ ਰਹਿਣਾ ਇਹਦੀ ਸਾਈਡ ਤੇ ਕਰਕੇ
ਸੋ ਵੀਡੀਓ ਵੇਖ ਰਹੇ ਵੀਰਾਂ ਨੂੰ ਧੰਨਵਾਦ ਜੀ।